ਕੁੱਲੜ ਪੀਜ਼ਾ ਕੱਪਲ ਨੇ ਇਸ ਵਾਰ ਖੁਦ ਵਾਇਰਲ ਕੀਤੀ ਆਪਣੀ ਵੀਡੀਓ। ਤੁਸੀਂ ਵੀ ਅੱਖਾਂ ਖੋਲ ਕੇ ਦੇਖਦੇ ਰਹਿ ਜਾਓਗੇ ਕੁੱਲੜ ਪੀਜ਼ਾ ਦੀ ਇਹ ਵੀਡੀਓ। ਇੰਸਟਾਗ੍ਰਾਮ ਯੂਜ਼ਰ ਕੁੱਲੜ ਪੀਜ਼ਾ ਜੋੜੇ ਦੀ ਰੀਲ ਵੀਡੀਓ ਕਾਫੀ ਲੋਕ ਪਸੰਦ ਕਰਦੇ ਹਨ। ਉਹਨਾਂ ਦੇ ਹਰ ਵੀਡੀਓ ਨੂੰ ਹਜ਼ਾਰਾਂ ਦੇ ਵਿੱਚ ਲਾਈਕਸ, ਵਿਊ ਮਿਲਦੇ ਹਨ। ਕੁੱਲੜ ਪੀਜ਼ਾ ਕੱਪਲ ਦਾ ਕਥਿਤ ਐਮਐਮਐਸ ਲੀਕ ਹੋਣ ਤੋਂ ਬਾਅਦ ਹੁਣ ਹਰ ਕੋਈ ਕੁੱਲੜ ਪੀਜ਼ਾ ਜੋੜੇ ਨੂੰ ਜਾਣਨ ਲੱਗ ਪਿਆ ਹੈ। ਕੁੱਲੜ ਪੀਜ਼ਾ ਕੱਪਲ ਦੇ ਨਾਂ ਨਾਲ ਮਸ਼ਹੂਰ ਸਹਿਜ ਅਰੋੜਾ ਅਤੇ ਗੁਰਪ੍ਰੀਤ ਕੌਰ ਦੀਆਂ ਕਾਫੀ ਵੀਡੀਓ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀਆਂ ਹਨ। ਇਹਨਾਂ ਵੀਡੀਓ ਨੂੰ ਕਿਸੇ ਹੋਰ ਨੇ ਨਹੀਂ, ਸਗੋਂ ਕੁੱਲੜ ਪੀਜ਼ਾ ਜੋੜੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਵਾਇਰਲ ਕੀਤਾ ਹੈ। ਦਰਅਸਲ ਕੁੱਲੜ ਪੀਜ਼ਾ ਜੋੜੇ ਨੇ ਹੁਣ ਇੰਸਟਾਗ੍ਰਾਮ ਤੇ ਰੀਲ ਵੀਡੀਓ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਕੁੱਲੜ ਪੀਜ਼ਾ ਜੋੜੇ ਦੇ ਕਈ ਵੀਡੀਓ ਹੋ ਰਹੇ ਹਨ ਸੋਸ਼ਲ ਮੀਡੀਆ ਉੱਪਰ ਵਾਇਰਲ। ਇੱਥੋਂ ਤੱਕ ਕਿ ਕੁੱਲੜ ਪੀਜ਼ਾ ਦੇ ਅਸ਼ਲੀਲ ਵੀਡੀਓ ਵੀ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੇ ਹਨ। ਇੰਸਟਾਗ੍ਰਾਮ ਯੂਜ਼ਰ ਕੁੱਲੜ ਪੀਜ਼ਾ ਜੋੜੇ ਦੀ ਰੀਲਜ਼ ਵੀਡੀਓ ਨੂੰ ਕਾਫੀ ਪਸੰਦ ਕਰਦੇ ਹਨ। ਉਹਨਾਂ ਦੇ ਹਰ ਵੀਡੀਓ ਨੂੰ ਹਜ਼ਾਰਾਂ ਲਾਈਕਸ, ਵਿਊ ਮਿਲਦੇ ਹਨ ਅਤੇ ਲੱਖਾਂ ਲੋਕ ਉਹਨਾਂ ਦੇ ਇਹਨਾਂ ਵੀਡੀਓ ਨੂੰ ਦੇਖਦੇ ਹਨ। ਜੋੜੇ ਦੇ ਕਈ ਵੀਡੀਓਜ਼ ਹਨ ਜਿਨ੍ਹਾਂ ਨੂੰ ਲੱਖਾਂ ਵਿਊ ਮਿਲ ਚੁੱਕੇ ਹਨ। ਹਾਲ ਹੀ ਵਿੱਚ ਗੁਰਪ੍ਰੀਤ ਕੌਰ ਹਰਿਆਣਵੀ ਗੀਤ ਤੇ ਖੂਬ ਡਾਂਸ ਕਰਦੀ ਹੋਈ ਨਜ਼ਰ ਆਈ। ਜ਼ਿਆਦਾਤਰ ਵੀਡੀਓ 'ਚ ਇਹ ਜੋੜਾ ਇਕੱਠੇ ਡਾਂਸ ਕਰਦੇ ਹੋਏ ਨਜ਼ਰ ਆਉਂਦਾ ਹੈ। ਤੁਸੀਂ ਵੀ ਦੇਖੋ ਉਹਨਾਂ ਦੀ ਵਾਇਰਲ ਵੀਡੀਓ, ਜੋ ਖੁਦ ਕੁੱਲੜ ਪੀਜ਼ਾ ਕੱਪਲ ਨੇ ਵਾਇਰਲ ਕੀਤੀ ਹੈ।